ਵਾਹਿਗੁਰੂ ਜੀ ਕੀ ਫਤਿਹ। ਆਪਾਂ ਆਏ ਆ ਬਾਬਿਆਂ ਨਾਲ ਸੇਵਾ ਤੇ, ਤੇ ਇਹ ਬੰਦਾ ਆਪਣਾ ਚੁੱਕਿਆ ਬੋਰੀ। ਇਹ ਇਹ ਬਾਬਾ ਜੀ ਨੇ। ਬਾਬਾ ਜੀ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਬੋਰੀ ਗਈ ਮੋਢੇ ਤੇ।
ਖਲੋ ਜਾ ਸਾਲੇ ਗਾਂ।
ਤਪਸਥਾਨ ਸੰਤ ਬਾਬਾ ਮੰਗਲ ਸਿੰਘ ਜੀ, ਗੁਰਦੁਆਰਾ ਰਾਮਟਾਲੀ ਸਾਹਿਬ ਕੱਕੜ, ਗਰਾਈ ਚੱਲ ਰਹੀ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ।
ਬੋਰੀ ਫੜਾ ਤੀ ਅਸੀਂ
ਆਪਾਂ ਕਰ ਰਹੇ ਹਾਂ ਗਰਾਈ, ਜੋ
ਤੇ ਪਰੇ ਆ ਜੋਤਾ।
ਲੱਪੜ ਪੂਰੀ ਆ
ਝੋਨੇ ਦੀ ਗਰਾਈ ਚੱਲ ਰਹੀ ਹੈ। ਓਹੋ, ਆ ਘਰ ਦੇ ਗੰਦੀਆਂ ਨਸਲਾਂ ਦੇ
ਜੋਤੇ ਪਾਉ ਜੋਤੇ ਜੋਤੇ ਕਰ ਪਾਉ ਜੋਤੇ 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 ਪਾਉ ਕਰ।
ਆ ਆਪਣਾ ਜੋਤਾ ਵੀਰ ਆ, ਪੂਰੀ ਬੋਰੀ ਐ ਲਿਆਉਂਦਾ ਜਿਵੇਂ ਪਤਾ ਨਹੀਂ ਬੰਦੇ ਚੁੱਕ ਕੇ ਲਿਆਈਦੇ ਆ ਤੇ।
ਜੋਤੇ ਵੀਰ ਕੀ ਕਹਿਣਾ ਚਾਹੋਗੇ ਬੋਲ ਚੁੱਕ
ਸਮਝਦਾ ਕੁਛ ਨਹੀਂ ਆ। ਬੋਰੀ ਸਿੰਧੂ ਮਜ਼ਾ ਜਨ ਜਾਂਦੀ ਦਾ ਜੜਵਾਲੇ ਦੇ ਚਾਂਦੀ ਦਾ
ਹਾਂ, ਹਮ ਤਾਂ ਡਾਂਸ ਡਾਂਸ ਕਰਨ ਦਿਆ, ਲੱਤਾਂ ਨਾ ਵਿਆ, ਲੱਤਾਂ ਗੋਲ ਹੋ ਗਈਆਂ ਥੱਲਿਓਂ।
ਉਹ ਜੋਤੇ ਨਾਲ ਪੂਰੀ ਟੀ-ਸ਼ਰਟ ਲਾਈਆਂ ਉਧਰ ਜੋਤਾ।
ਉਧਰ ਉੱਤੇ ਜੋਤੇ ਹੋਣੀ ਵੀ ਤਿੜੇ ਆ ਤੇ ਥੱਲੇ ਜੋਤੇ ਹੋਣੀ ਵੀ ਤਿੜੇ ਪੂਰੇ।
ਵਿਖਾਉਂਦਾ ਪਟੌਲੀ ਵਰਗੇ ਡੋਲੇ। ਕੰਨੀਆਂ ਫੜਾ ਇਹਨਾਂ ਨੂੰ ਕੰਨੀਆਂ, ਮਗਰੋਂ ਬੋਰੀ ਚਕਾ ਕੇ ਤੋਂ ਐ ਨੂੰ ਘੁੰਮ ਜੋਤਿਆ।
ਦੋਵੇਂ ਜੋਤੇ ਤੜੇ ਪੂਰੇ।
ਬੋਰੀ ਇੱਕ ਲੱਗੇ ਸੱਤ ਅੱਠ ਜਾਣੇ।
ਤੂੰ ਜਾਣ ਕੇ ਲੈ ਗਿਆ ਬਲੰਦਾ ਤੇ।
ਬਾਬਾ ਜੀ ਦੀ ਵੀ ਦਿਖਾ।
ਸਿਰ ਤੇ ਸਿਰ ਤੇ
ਐਵੇਂ ਨਹੀਂ ਜਣੇ ਖਣੇ ਦੀ ਵੀਡੀਓ ਬਣਾਈ ਜਾਂਦੀ।
ਤੇਰੀ ਵਿੱਚ ਆਉਣੀ ਤੇ ਤਾਂ ਨਾ।
ਬਣਾ ਉਹਦੀ ਵੀ।
ਐ ਪੂਰਾ ਲੱਪਰ ਜ਼ੋਰ ਚ, ਪੂਰਾ ਜੋਸ਼ ਚ ਲੱਪਰ।
ਚੱਲ ਬਣਾ। ਬਾਬੇ ਬਹੁਤ ਦੂਰ ਚਲ ਗਏ ਨੇ, ਆਪਾਂ ਰਹਿ ਗਏ ਪਿੱਛੇ। ਆਪਾਂ ਨੂੰ ਜਾਣਾ ਪੈਣਾ, ਟਰੈਕਟਰ ਆਉਂਦਾ ਆਪਣੇ ਮਗਰ ਮਗਰ। Follow me.
Happy ਕੀ ਕਹਿਣਾ ਚਾਹੁੰਦਾ ਡਰਾਈਵਰ ਬਾਰੇ?
ਕਹਿਣਾ ਚਾਹੁੰਦਾ ਵੀ ਡਰਾਈਵਰ ਥੋੜਾ ਹਲੇ ਨਵੀਂ ਨਵੀਂ ਜਾਚ ਸਿੱਖੀ ਇਹਨੇ, ਬਾਕੀ ਮਗਰ ਮਗਰ ਲਈ ਆ ਆਪਣੇ।
ਮੁੱਛਾਂ ਮੁੱਛਾਂ ਕਟਾਈਆਂ ਡਰਾਈਵਰ ਨੇ, ਪੂਰਾ ਸੋਹਣਾ ਲੱਗਣ ਡਿਆ।
ਡਰਾਈਵਰ ਅੱਤ ਕਰਾਈ ਜਾਂਦਾ ਅੱਜ ਕੱਲ, ਪਾਗਲ ਹੋ ਗਿਆ ਜੇ ਇਹ, ਉੱਤੇ ਚੜੀ ਜਾਂਦਾ ਮਾੜਾ ਡਰਾਈਵਰ ਜੇ। ਹੱਥ ਜੋੜਾ ਜੋੜਦਾ ਪੈਲੀ ਚ ਲਾ ਦੇ ਲੱਗਾ।
ਬਾਬੇ ਦਾ ਗੜਵਈਆ ਰੂਪ ਰੂਪ ਸਿੰਘ, ਇੱਕ ਆ ਕਾਲੂ ਲਖਮਨ ਦਾਸ ਮੂੰਹ ਲਗਾਈ ਜਾਂਦਾ।
ਇਹ ਡਰਲੋ ਆ ਡਰਲੋ।
ਉਹ ਲਾਈ ਜਾ ਕੋ ਬੋਰੀਆਂ।
ਇਹ ਆਪਣਾ ਕਾਲੂ ਵੱਡੇ ਦੰਦਾਂ ਵਾਲਾ ਜੇਸੀਬੀ।
ਉਹ ਲਖਮਨ ਦਾਸ ਵੀ ਦੱਸ ਨਾ।
ਗਿੱਲ ਸਾਹਿਬ ਹੈ ਗੱਲ।
ਤਾਰੀ ਤੇ ਕਾਲੂ ਦਾ ਦੰਦ ਬਾਹਰ ਕੱਢੇ ਉਹਨੇ।
ਸਾਰੂ ਕਰਦਾ।
ਬੁਰਸ਼ ਕੀਤਾ ਬਾਹਰ ਕੱਢੀ ਉਹਨੇ ਦੰਦ।
ਓਏ ਤਾਰਾਂ, ਓਏ ਤਾਰਾਂ ਨੇ
ਕੀ ਕਹਿ?
ਉੱਤੇ ਬੰਦ ਤਾਰ
ਬੱਤੀ ਪਵਾ ਤੇਰੀ ਤੂੰ।
ਪਤਾ ਹੀ ਆ ਖਿਲਾਰ ਦੇ ਉੱਥੇ ਪੇ ਨਾ ਬੰਨ।
ਵੀਡੀਓ ਕਿੱਧਰ ਬਣਾਈ ਜਾਂਦਾ ਓਏ?
ਉਹ ਤੇ ਬਣਾਉਣੀ ਬਣਾਉਣੀ ਸਾਰਿਆਂ ਨੇ।
ਇਹ ਤੇ ਗੱਲ ਹੈਗੀ ਗਿੱਲ ਸਾਹਿਬ ਤੁਹਾਡੀ।
ਸਾਡੀ ਨਾ ਲਿਆ ਤੇ ਬੈਕ ਕਰਾ ਲਾ।
ਗਿੱਲ ਦੀ ਤੇ ਲਿਆ।
ਗੇਲਦੀਪ ਅਮਰੂਦ ਓਏ
ਮੈਨੂੰ ਬੜੇ ਉੱਚੇ ਆ।
ਵੇ ਹਲਕੀ ਹੋ ਗਿਆ ਵੇਖ, ਆਹ ਦੁੱਪਰ ਨਹੀਂ ਆ।
तेरी बहन, अमरूद बहुत ऊपर था, हमने पकड़ने की कोशिश की ते हाथ से छूट गया।
ਕਾਲੂ ਨੂੰ ਇੱਥੇ ਲਿਆ, ਕਾਲੂ ਨੂੰ, ਕਾਲੂ ਨੂੰ ਇੱਥੇ ਲਿਆ, ਕਾਲੂ ਨੂੰ ਇੱਥੇ ਲਿਆ। ਬੁਰਸ਼ੀ ਲੈ ਛੱਡ ਵੀਹ ਰੁਪਈਆ ਦੀ
ਆ ਦਾਲ ਤਾਰਾਂ ਵਾਲਾ, ਆ ਤਾਰਾਂ ਵਾਲਾ ਬੰਦਾ, ਤਾਰਾਂ ਵਾਲਾ
ਨਹੀਂ ਤੇ ਲੋਹੇ ਵਾਲਾ ਫੇਰਿਆ ਕਰ ਤਾਰਾਂ ਵਾਲਾ। ਲਿਆ ਲਿਆ,
ਰੇਤ ਮਾਲ ਫੇਰਿਆ ਕਰ।
ਰੇਗਮਾਲ ਹੁਣੇ ਦੇ ਆ ਚੱਲ।
ਹੁਣੇ ਦੇ, ਹੁਣੇ ਦੇ। ਲਿਆ ਚੱਲ, ਪੱਕਾ ਦੇਣਾ ਹੀ ਜਾ ਕੇ।
इनका रेत माल फेरिया कर दंदा ਦੇ, इनका रेत माल फेरिया कर।
ਵਲੌਗ ਅੱਜ ਦਾ ਸਟਾਰਟ ਪਰ ਗੱਡੀ ਚ ਮੁੰਡੇ
ਬੜਾ ਬੜਾ ਨਾਸਾ ਦਾ ਖੁਰਲੀ ਚ ਜੈਮਰਾ ਬੰਨਿਆ ਹੁੰਦਾ।
ਦਾ ਨਾਤਾ ਵੇਖਿਆ ਭੀੜ ਵਾਲ ਵਾਈ ਚੱਲੀ।
ਕੀ ਜੈਬਰਾ
ਬੱਲੇ ਕਰ।
ਆਂਦਾ ਨਾਸਾ ਵੇਖ ਕੁੜੀ, ਨਾਸਾ ਕੈਮਰਾ ਬੰਨਿਆ ਹੁੰਦਾ ਹੈ।
ਨਾ ਥਾਂ ਜੈਬਰਾ ਬਣਾਉਂਦਾ
ਉਹ ਆਂਦਾ ਨਾਸਾ ਕਿੰਨੀਆਂ ਭੀਲੋ ਵਾਲ ਵਾਈ ਚੱਲੀ ਹੁੰਦੀ।
ਆਪਣੇ ਕੋਲੋਂ।
ਵੀ ਲੋਹਾ ਵਾਲਾ ਚੱਲੀ ਹੁੰਦੀ।
ਹਾਂ, ਲੱਖ ਵੀ ਖੁਸ਼ ਹੁੰਦਾ ਸੀ, ਲੱਖ ਪੂਰਾ ਖੁਸ਼ ਸੀ।
ਤੇ ਵਾਲਾ ਵਰਗਾ ਰੰਗ ਕੱਢਦਾ।
ਆਲੂ ਗੋਲੇ ਲਵਾਉਂਦਾ ਰਹਿੰਦਾ ਵਿਚਾਰਾ।
ਕਾਲੂ ਇੱਥੇ, ਕਾਲੂ ਇੱਥੇ ਆ,
ਕਾਲੂ ਹੈਗਾ ਵਿਚਾਰਾ, ਕਾਲੂ ਹੈਗਾ
ਮੈਂ ਵੀ ਲੈ ਆਇਆ ਉਹਨੂੰ।
ਇੱਥੇ ਆ, ਵਿੱਚ ਕਰ ਬੈ।
ਵਿਚਾਰਾ ਕਾਫੀ ਜਿਹਾ ਕੀ ਕਰੇ।
ਕਾਫੀ ਆ।
ਲੋ ਤੇਰੇ ਅੱਗੇ ਸਾਲਿਆ ਬੜੇ ਛਿਆੜੇ ਕੱਚੀ ਗਿਰੀ ਕੱਚੀ ਗਿਰੀ ਕਰਨ ਦਿੰਦੇ ਆ।
ਕੱਚੀ।
ਤੇਰੇ ਵਰਗੇ ਬੜੇ ਸਟੇਸ਼ਨ ਤੇ ਕੰਗੀਆਂ ਵੇਚਣ ਦਿੰਦੇ।
ਐਵੇਂ ਦੇ ਰੀਟੀ ਤੋਂ ਲੈ ਤੇ ਪੰਜਾਹ ਦੇ ਫੈਨ ਉੱਥੇ ਜਾ ਕੇ ਵੀਹਾਂ ਦਾ ਵੇਚਦੇ।
ਮੈਂ ਚੋਦੋ ਮੂੰਹ ਤੇ ਕੀ ਵੱਜਣ ਦਿਆ?
ਤੇਰੇ ਮੂੰਹ ਤੇ ਜ਼ਿਆਦਾ ਨਿਕਾ ਕੇ ਵੱਜਣ ਲੱਗ ਪਿਆ ਅੱਜ।
ਉਹ ਚੀਕੜ ਪੈਰਾ ਥਾ, ਟਰੈਕਟਰ ਭਗਾ ਰਹੇ ਹੈ।
ਇਹ ਬੜਾ ਬੋਰਡ ਥੱਲੇ ਲੜਦਾ ਹੁੰਦਾ, ਮੈਨੂੰ ਨੀ ਪਤਾ, ਮੈਨੂੰ ਦੋਦੀ ਭਰੰਟਾ ਦੇ ਆ।
ਇੱਕ ਵਾਰੀ ਪਤਾ ਇਹਨੂੰ, ਓਏ ਇੱਧਰ ਆ। ਓਏ, ਇੱਕ ਵਾਰੀ ਪਹਿਲਾਂ ਨੂੰ ਨਾਸਾ ਪਾੜ ਦੀਆਂ ਵੇਖਿਆ ਸਾਈਕਲ ਮਾਰ ਕੇ।
ਤੇਰੀ ਉਹ ਵੀ ਪਾੜਦੀ ਨਾਸਾ ਪਾੜਦੀ ਦੀਆਂ ਛਾਲ ਮਾਰ ਕੇ ਬੀਬੀ ਹੁੰਦਾ ਆ ਮੇਰੇ ਘਰੇ।
ਸਾਲਾ ਆਪਣੇ ਕੋਲੋਂ ਹੀ ਕਹੀ ਜਾਂਦਾ ਏ।
ਪਤਾ ਪਤਾ।
ਓਏ ਦੰਦ ਵੇ ਦਾ ਉੱਲਰੀ ਬੁਰਜੀ ਹੁੰਦੀ, ਬੁਰਜੀ ਨੀ ਟੇਢੀ ਹੋਈ ਹੁੰਦੀ ਉਵੇਂ ਦੇ ਦੰਦ ਹੀ ਇਹਦੇ।
ਤੁਹਾਡੀ ਬੁਰਜੀ,
ਤੁਹਾਡੀ ਬੁਰਜੀ ਐਵੇਂ ਇਹੋ ਗੱਲ, ਇਹੋ ਗੱਲ, ਤੁਹਾਡੀ ਬੁਰਜੀ, ਤੁਹਾਡੇ ਬੁਰਜੀ।
ਤੁਹਾਡੀ ਬੁਰਜੀ ਜਿਆਦੀ ਨੀ ਵਿੰਗੀ ਹੁੰਦੀ।
ਤੁਹਾਨੂੰ ਇੱਕੋ ਗੱਲ ਆਉਂਦੀ ਤੁਹਾਡੀ
ਗੋਲਾ ਲਾ ਗਿਆ।
ਗੱਲ ਇਹੋ ਹੀ
ਗੋਲਾ ਲਾ ਗਿਆ
ਤੁਹਾਡੀ।
ਆਉਂਦੀ ਆ।
ਬਹੂ, ਗੋਲਾ ਲਾ ਗਿਆ, ਭਲਾ ਰੋ ਭਲਾ ਹੱਸ,
ਗੱਲ ਸੁਣ, ਗੱਲ ਸੁਣ, ਗੱਲ ਸੁਣ।
ਚੱਲ ਠੀਕ ਲੈ,
ਗੋਲਾ ਲਾ ਗਿਆ
ਗੱਲ ਇਹ ਗੋਲਾ ਹੁੰਦਾ ਗੋਲਾ, ਇਹ ਥੋੜੀ ਵੀ
ਠੀਕ ਆ।
ਤੇ ਗੋਲਾ ਗੋਲਾ ਹੀ ਹੁੰਦਾ, ਗੋਲਾ ਲਾਤਾ ਉਹਨੇ
ਤੁਹਾਡੀ ਉਹ, ਤੁਹਾਡੀ ਉਹ, ਤੁਹਾਡੀ ਇਹ ਇਹ ਗੋਲਾ ਥੋੜੀ ਹੁੰਦਾ।
ਆਹੋ,
ਤੇ ਗੋਲਾ ਹੀ ਆ। ਤੂੰ ਕੀ ਕਿੱਦਾਂ ਦੇ ਲਾਉ ਤੂੰ ਕਿਤੇ ਤੂੰ ਕਿੱਦਾਂ ਦਾ
ਆ ਤੂੰ ਵੀ ਬੜੀਆਂ ਨਾਸਾ ਬਰਾਂਡੇ ਵਰਗੀਆਂ ਕੱਢਦਾ।
ਹੁਣ ਨਹੀਂ ਨਪਰਾ ਮੇਰੇ ਹੁਣ
ਲਾਉਂਦੇ ਸਾਲਿਆ? ਬੁਰਜੀ ਵਿਰਲੀ ਹੁੰਦੀ ਐ, ਵਿਰਲੀ ਹੁੰਦੀ।
ਬਰਾਂਡੇ ਵਿੱਚ ਪਿੱਲਰ ਨਹੀਂ ਖਿਲਾਰਿਆ ਹੁੰਦਾ ਓਏ, ਬਰਾਂਡੇ ਦੇ ਵਿੱਚ ਪਿੱਲਰ ਨਹੀਂ ਖਿਲਾਰਿਆ ਹੁੰਦਾ ਓਏ, ਇੱਕ ਐ ਦੋ
ਮੈਂ ਹੁਣ ਉਹਦੇ ਵੱਲ ਹੋ ਗਿਆ ਏ। ਗੋਲੇ ਲੱਗਣ ਦੇ ਉਹਦੇ।
ਹੁਣ ਹੁਣ ਕੋਲੇ
ਕੁੜੀਆਂ
ਆਹ ਹੁਣ ਉਹਦੇ ਵੱਲ ਹੋ ਗਿਆ।
ਲੱਗੇ ਤੇ ਹੁਣ ਉਹਦੇ ਵੱਲ ਹੋ ਗਿਆ ਈ।
ਜਾਂ ਉਹਨੂੰ ਇਕੱਲੇ ਨੂੰ ਗੱਲ ਕਰਨ ਦੋ ਜਾਂ ਹੈਪੀ ਨੂੰ ਕਰਨ ਦੋ।
ਤੇ ਵਾਛੜ ਕਰਦਾ ਕੱਦੂ 'ਚ ਗੋਲੀ ਮਾਰੀ ਹੁੰਦੀ।
ਲੋ ਕੋਈ ਗੱਲ ਆ?
ਤੇ ਹੋਰ ਕੀ ਆ?
ਵਾਚਣ ਕਰਦਾ ਏ।
ਉਹ ਜਾਗਾ,
ਕੋਈ ਚਾਦੀ ਗੱਲ ਕਰ, ਫੜੇ ਮੂੰਹ ਤੇਰੀ
ਪਹਿਲੀ ਗੱਲ ਪਹਿਲੀ
ਉਹ ਜਾਗਾ ਤੇਰੀ ਆ ਜਵਾਨੀ ਗੋਲੇ ਲਾਉਣੀ ਗਿੱਜੀ ਤੁਹਾਡੀ ਕੇ।
ਜਵਾਨੀ ਦਾ ਈ। ਕੋਈ ਚਾਦੀ ਗੱਲ ਕਰ, ਮਰ ਜਾ ਕੁੜੀ ਵਾਲਾ ਨੱਕ ਡੋਬ ਕੇ ਮਰ ਜਾ ਸਾਲਿਆ।
ਹੈਪੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦਾ ਹੈ? ਆ ਜੇ ਬੰਨੇ ਉੱਤੇ ਹੈਪੀ।
ਤੁਹਾਡੀ ਟੋਪੀ 'ਚ ਕੇਲਾ ਪਾਇਆ ਹੁੰਦਾ।
ਉਹ ਤੁਹਾਡੀ ਟੋਪੀ, ਉਹ ਤੁਹਾਡੀ ਟੋਪੀ।
ਇਹ ਕੰਮ ਨਹੀਂ, ਇਹ ਕੰਮ ਨਹੀਂ, ਇਹ ਕੰਮ ਨਹੀਂ। ਉਹ ਗੋਲਾ ਲੱਗ ਗਿਆ।
ਖਲੋਇਆ ਓਏ, ਖਲੋਇਆ ਓਏ ਲੱਪਰਾ, ਖਲੋਇਆ ਦੋ ਮਿੰਟ, ਓਏ ਖਲੋ ਇੱਕ ਮਿੰਟ। ਲੱਪਰਾ ਹੁਣ ਉਹਦਾ ਹੋ ਗਿਆ ਜੇ ਚਪੇੜਾ ਮਾਰਦੇ ਨੂੰ।
ਇਹ ਲੱਪਰ ਬੰਦਾ ਮੇਰਾ ਹੀ ਆ।
ਆਹੋ, ਗੋਲਾ ਲੱਗਾ ਤੇ ਉਹਨੂੰ ਮਾਰਨ ਕਾ ਤੂੰ ਤਾਪੇ ਜੋ।
ਯਾਰ ਹੁਣ ਸਾਂਝਾ ਹੱਸਣਾ ਪੈਂਦਾ। ਹੁਣ ਉਹਨੇ ਗੋਲਾ ਲਾਇਆ, ਉਹਦੇ ਹਰੀ ਹੱਸੇ। ਜੇ ਇਹਨੇ ਲਾਇਆ, ਇਹਦੇ ਹਰੀ ਹੱਸੇ। ਇਹਨੇ ਲਾਇਆ, ਇਹਦੇ ਹਰੀ ਹੱਸੇ।
ਨਹੀਂ ਨਹੀਂ ਗੱਲ, ਨਹੀਂ ਨਹੀਂ ਗੱਲ, ਕੋਲਾ ਕੋਲ
ਜਿਹਨੂੰ ਮਾਰਦੇ ਛਡਾਉਣ ਕਾ ਤਾਂ ਦਿਆਂ।
ਇਹ ਸਾਲਿਆ ਗੋਲਾ ਲਾਉਣਾ, ਕੁੱਟਣ ਥੋੜਾ।
ਕਰਨਾ ਪੈਂਦਾ। ਆਹੋ।
ਉਹ ਜਿਹਨੂੰ ਮਜ਼ਾਕ ਦੇ ਕਰਨ।
ਇਹ ਮਜ਼ਾਕ ਹੈ ਸਾਲਿਆ, ਬਾਂਹ ਤੋੜਦੇ ਲੱਗੇ ਉਹਦੀ।
ਆਹੋ, ਮੈਂ ਕੱਚ ਦੀ ਆ।
ਆ ਇੱਡੀ ਬਾਹ ਕੁੜਾ ਪਲਾਸਟਿਕ ਦੀ ਆ ਕੇ ਇੱਥੇ ਲਿਆਂਦਾ ਨੂੰ ਬਾਹ ਤੋੜਦੇ ਲੱਗੇ
ਆਹੋ, ਕੱਚ ਦੀ ਬਾਂਹ ਆ। ਆਪਣੇ
ਭੈਣ ਚੋਦਾ ਬਾਂਹ ਫੜ ਕੇ ਮੁੱਕੀਆਂ ਮਾਰੀਆਂ ਤੂੰ ਉਹਦੇ।
ਆ।
ਕਿੰਨੇ ਮਾਰੀਆਂ ਆ?
ਬੜਾ ਦਾ ਨਸਲ ਵਾਲਾ ਮੁਰਲੀ ਦੀ ਪੱਗ ਕਰਕੇ।
ਜੋਤਿਆਂ ਨੂੰ ਮੂੰਹ ਕਰ।
ਗੋਲੇ ਵੀਰ ਸਾਂਝੇ ਲੱਗਣ ਦੇ, ਅਸੀਂ ਸਾਂਝੇ ਸਾਰਿਆਂ ਰੀ।
ਬੜਾ ਸਿਰ ਕੱਢਿਆ ਜੇ ਛਾਨੇ ਦੀ ਪੈਲੀ ਚ ਕੱਦੂ ਵਿੱਚ।
ਆ ਸ਼ਾਨੇ ਦੀ ਪੱਲੀ ਕੱਦੂ ਬੀਜੇ, ਕੱਦੂ ਬੀਜਦੇ ਆ, ਹਿੱਲ ਗਿਆ।
ਓਏ ਬੀਜਦੇ ਨੀ ਹੁੰਦੇ ਆ,
ਕੰਮ ਨਹੀਂ ਸਾਲਿਓ।
ਬੀਜਦੇ ਤੇ ਹੁੰਦੇ ਆ।
ਇਹ ਬੀਜਦੇ ਆ ਨਾ, ਇਹਨਾਂ ਨੂੰ ਤਾਂ ਪਤਾ ਹੈ।
ਬੜਾ ਮੂੰਹ ਵੱਲ ਲੜਕਾ ਕੱਢਿਆ ਈ।
ਐਵੇਂ ਦਾ ਬੜੀ ਤਿੰਨਾਂ ਟਰਾਂ ਵਾਲੀ ਰੇੜੀ ਲਈ ਫਿਰਦੇ ਹੁੰਦੇ ਸੀ, ਕੱਦੂ ਕੱਦੂ ਕੱਦੂ।
ਚਲੋ ਹੁਣ ਆਪਾਂ ਬੋਰੀਆਂ ਲਾਉਣ ਲੱਗੇ ਆ।
ਇਹ ਓਏ ਇਹ ਨਾ ਪਾਇਓ ਓਏ ਪੀ।
ਵੇਖੋ ਟੈਂਟ ਲੱਗਾ ਏ, ਟੈਂਟ ਲੱਗਾ ਏ, ਆਉਂਦਿਆਂ ਪ੍ਰੋਗਰਾਮ।
ਓਏ ਅਕਸੇ।
ਬਣਾ ਲੈ ਬਾਬੇ ਦੀ, ਬਾਬਾ ਉੱਠ ਕੇ
ਬਾਬੇ ਦੀ ਬਣਾ ਲਈ ਆ।
ਆ ਚੁੱਕਦੇ ਤਾਂ ਆ ਆ ਬਣਾਈ ਮੈਂ ਅੰਦਰ ਲਾਉਣੀ
ਜਾ ਓਏ ਪਰਨਾ। ਓਏ ਆ ਹੋਏ ਗੱਲ ਥੋੜਾ।
ਚੁੱਕ ਤੇ ਗਾਈ ਆ, ਤੂੰ ਅੱਗੇ ਚੁੱਕੀਆਂ ਨਾ ਉੱਥੋਂ।
ਮੈਂ ਨਹੀਂ ਚੁੱਕਣੀਆਂ, ਮੈਂ ਚੁੱਕਣੀਆਂ ਦੱਸ।
ਮੁੜ ਕੇ ਲੈ ਆਵੀਂ ਪਰ।
ਹੈਲੋ।
ਆਂਦਾ ਹੈ ਮੈਂ ਜੱਟ ਰਾਤੀ
ਹੈਪੀ ਦੇ ਬੜੇ ਕੰਮ ਹਿੱਸੇ ਤੇ ਕੜਾਈ ਰੱਖੀ।
ਬਾਬੇ ਦੀ ਬਣਾ, ਬਾਬੇ ਦੀ ਸਾਰੇ ਬੰਨੇ ਘੁਮਾ।
ਆ ਲਾਉਣ ਆਏ ਬੋਰੀਆਂ, ਫੇਰ ਚੱਲੇ ਅਸੀਂ।
ਐ ਨੂੰ ਘੁਮਾ ਸਾਰੇ ਬੰਨੇ।
ਹੈਂ?
ਉੱਤੋਂ ਦੀ ਘੁੰਮ ਗਿਆ ਕਰ ਟਰੈਕਟਰ ਦੇ, ਟਰੈਕਟਰ ਦੇ ਉੱਤੋਂ ਦੀ ਘੁੰਮ ਗਿਆ।
ਯਾ
ਐ ਦੀ ਆ ਬਾਬੇ ਦੀ ਵੀ ਆਈ ਲਿਆ ਹੁਣ ਮੇਰੀ ਤੇ ਲਿਆ ਥੋੜੇ ਚੁੱਕਦੀ
ਕਿੱਦਾਂ ਬੜੀ ਕਾਲੂ ਆਇਆ ਵੀਡੀਓ ਬਣਾ ਤੂੰ।
ਤੇ ਲੱਵਾ ਜਾਣੀਆਂ ਬੋਲੇ ਦੀ ਕੰਦੀ ਲਾਦੇ।
ਆ ਮੋਢੇ ਤੇ ਆਉਂਦੇ ਆ ਬਾਪਾ ਬਣਾਉਣੀ ਆ ਜੇ ਨਾ ਨਾ ਪਈ ਤੇ ਤੇਰੇ ਛੱਡਣੀਆਂ ਆਉਂਦੇ।
ਤੁਹਾਡੀ ਉਹਨੇ ਕੱਢ ਦੇਣੀ ਗੱਡੀ ਵਾਲੇ।
ਉਹ ਇੱਧਰ ਲਿਆ ਕੁੜੀ ਆ ਲੈ।
ਚੱਲ ਯਾਰ, ਬਾ ਵੇਖਣ ਵਾਲਾ ਕੁਕੜੇ ਇੱਕੋ ਥਾਂ ਬੋਰੀਆਂ ਦੀ ਚਕਾਈ ਜਾਂਦੇ।
ਆਉਂਦਾ।
ਉੱਤੇ ਖੜਨੀ ਆ।
ਗਲਤੀ ਤੇਰੀ ਆ ਤੇ।
ਖਲੋ ਜਾ ਫਿਰ, ਏਦਾਂ ਹੀ ਆਉਂਦੇ ਐ ਕਰਕੇ ਐ ਕਰਕੇ।
ਚਕਾ ਦਿਓ ਵੀ ਮੁੰਡਿਓ।
ਓਏ ਅਗਲੇ ਬੰਨੇ ਲਿਆਣਾ ਅੱਗੇ ਆ ਜੀ ਭਰ ਲੱਗਾ।
ਉਹ ਜਹਾਜ਼ ਬਣਾ ਜੋਤਾ ਜਹਾਜ਼। ਆਹਾਂ, ਇਹ ਬੋਰੀ ਨੂੰ ਇੱਦਾਂ ਚੁੱਕਣਾ ਸੀ, ਚੁਕਾਉਣੀ ਦੋਵੇਂ ਥੱਲੇ ਆ ਜੀ ਇੱਕਦਮ।
ਉਹਦੇ ਮੈਨੂੰ ਲੱਗਦੀ ਉੱਤੇ ਹੀ ਖੱਲੀ ਖੁੱਲੀ ਪੈ ਜਾਣੀ ਆ।
ਓ ਥੜੀ ਕਹਾਂ ਤੇ ਆ ਵੇ ਬਾਬੇ ਵੇ। ਖਲੋ ਜਾ, ਆਉਂਦੇ ਹੌਲੀ ਹੌਲੀ, ਧੌਣ ਨਾ ਤੋੜਦੀ ਮੇਰੀ। ਆਉਂਦੇ ਉਹ ਤੇਰੀ ਭੈਣ ਵੱਜੀ।
ਚਲੋ ਚਲੋ ਯਾਰ।
ਓਏ ਉਧਰੇ ਡਿੱਗਦੇ ਫਿਰਦੇ ਆ ਤੇ।
ਉਹ ਕਿੱਥੇ ਖੜਨੀ? ਉਹ ਗਾ
ਡੁੱਲੀ ਲੰਮੇ ਪੈ ਗਿਆ, ਚੁੱਕ ਕੇ ਲਿਆ ਤੋੜਾ।
ਉਹ ਤਾਂ ਜਾ ਰਿਹਾ ਇੱਥੇ ਲਾ।
ਆ ਵੇਖ ਕਬੂਤਰਾਂ ਵਾਲਾ ਭਾਈ ਸਾਡਾ।
ਬੋਲਿਆ ਕਰ ਚੰਗਾ ਵਧੀਆ, ਨਾਲ ਹੱਥ ਕਰਾ ਵੀ ਆਇਆ ਲਾ ਦੇਣੀਆਂ ਆਪਾਂ ਨੂੰ ਘੰਟੇ ਅੱਧੇ ਤੱਕ ਸਾਰੀ।
ਉਹ ਵੇਖ ਬੋਲਿਆਂ ਦਾ ਮੁੰਡਾ।
ਕਹਿੰਦੇ ਘੰਟੇ ਤੱਕ ਆਪਾਂ ਸਾਰੀਆਂ ਲਾ ਦੇਣੀਆਂ, ਵਿਛਾ ਦੇਣੀਆਂ ਬੋਰੀਆਂ ਚੁੱਕ ਦੇਣੀਆਂ, ਓਕੇ ਕਰਾ ਦੇਣੀ ਆਪਾਂ।
ਅੱਧੇ ਘੰਟੇ ਤੱਕ ਆਪਾਂ ਸਾਰੀਆਂ ਲਾ ਦੇਣੀਆਂ। ਓਕੇ, ਪੂਰਾ ਵੈਲਡਨ ਕੰਮ ਕਰਾ ਦੇਣਾ ਆਪਾਂ।
ਕੀ ਹੋ ਗਿਆ ਜੀ?
ਗੱਲ ਭਾਜੀ ਕੀ ਆ ਜਾਓ।
ਚੜ੍ਹਦੀ ਕਲਾ ਪੂਰੀ।
ਚੜ੍ਹਦੀ ਕਲਾ ਹੋ ਗਈ ਆ, ਠੀਕ ਆ।
ਚੜ੍ਹਦੀ ਕਲਾ ਕੀ ਆ? ਆ ਫੋਨ ਕਿੱਦਾਂ ਫੜਿਆ, ਸੇਕ ਮਾਰਦਾ।
ਹੂੰ।
ਹੈਪੀ ਦੀ ਲਿਆ।
ਹੈਪੀ ਜਾਵੇਗਾ, ਹੈਪੀ ਦੀ ਆਉਂਦੀ।
ਇੱਧਰ ਦੇ ਲਿਆ।
ਚੱਲ ਚੱਲ।
ਆਇਆ ਡੱਡੀ ਵਾਲਾ ਉੱਤੇ।
ਆ ਵੇਖੋ ਮੋਢੇ ਤੇ ਜਾਂਦਾ ਭਾਈ।
ਆਹ ਉਧਰ ਸੁੱਟਣੀ ਨੁਕਰੇ ਹੋਇਆ। ਚੱਲ ਬਸ ਜਾ ਦਫਾ ਹੋ।
ਗੋਰੇ ਰਸ ਚ ਗੋਰੇ ਦੋਵੇਂ ਰੰਗੇ ਨੀ, ਦੇਖ ਜਮਾਵਾ ਲਾਸ ਦੇ।
ਮਿੱਤਰੋ, ਆਪਾਂ ਨੂੰ ਮਿਲੇ ਚੈਨੇ ਨਹੀਂ। ਹੋਰ ਚੈਨਾ, ਕੀ ਹਾਲ ਚਾਲ ਨੇ?
ਮੂਲੀ ਖਾਣ ਲੱਗਾ ਜਨਾ ਖਾ ਮੂਲੀ।
ਓਕੇ ਆ ਚਿੱਟਿਆ, ਲਾਰੇ ਬਾਬਿਆਂ ਨੂੰ ਲਾ ਕੇ ਐਵੇਂ ਤੂੰ ਸਕਸੈਸਫੁਲ ਹੋ ਜਾਏਗਾ ਜ਼ਿੰਦਗੀ 'ਚ।
ਮੇਰੀ ਸੁਣੋ ਗੱਲ, ਕਰਿਆ ਕਰੋ ਪਰ ਲੈ ਬੱਬਲ ਬਲੌਗ ਕੋਈ ਪਰਨਾ ਪਰਨਾ ਬੰਨ ਲੈ।
ਨਹੀਂ, ਤੂੰ ਦੱਸ ਪਰਨਾ ਵਾ, ਤੂੰ ਸਾਨੂੰ ਮਿਲਿਆ ਅੱਜ ਰਾਜ, ਤੂੰ ਬਹਾਨਾ ਕਿਉਂ ਲਾਇਆ?
ਭੌਂਕਣਾ ਕੁੱਤੇ ਵਾਂਗੂ। ਮੇਰੀ ਸੁਣੋ ਗੱਲ, ਮੈਂ ਡੱਡੀ ਮਾਰ ਦੂੰਗਾ ਈ, ਤਰਖਾਣਾ ਹਨਾ ਵੀ।
ਤੂੰ ਸਾਨੂੰ ਲਾਰਾ ਕਿਉਂ ਲਾਇਆ? ਤੂੰ ਸਾਨੂੰ ਲਾਰਾ ਕਿਉਂ ਲਾਇਆ ਵੀ ਜਾਣਾ ਮੈਂ?
ਸੁਣੋ ਮੇਰੀ ਗੱਲ, ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬੁਲਾਓ।
ਦੱਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇਹ ਕਿੰਨਾ ਤੇਲ ਲੈ ਗਏ ਆ?
ਤੇ ਰਾਜੂ ਗਿੱਸ਼ੀ ਕੀ ਕਹਿੰਦਾ ਹੈ?
ਕਾਲੂ ਭਈਆ ਕੀ ਕਹਿੰਦਾ ਏ?
ਇਹ ਆਂਦਾ ਵੀ ਮੈਂ ਬੋਰੀਆਂ ਨਹੀਂ ਚੁੱਕਣੀਆਂ।
ਕਾਲੂ ਭਈਆ ਕੀ ਕਹਿੰਦਾ ਏ?
ਗਿੱਸ਼ ਕੱਢੀ, ਗਿੱਸ਼ ਕੱਢੀ ਕਿ ਨਹੀਂ ਇਹਦੀ?
ਇਹ ਆਂਦਾ ਵੀ ਮੈਂ ਬੋਰੀਆਂ ਨਹੀਂ ਚੁੱਕਣੀਆਂ। ਕੱਢੀ ਕੱਢੀ ਪੂਰੀ ਦੇ।
ਨੰਬਰਦਾਰ ਉਧਰੋਂ ਕੋਡਾ ਹੋਇਆ ਘਰੇ।
ਮੂਲੀ ਖਾਣੀ? ਮੂਲੀ, ਮੂਲੀ, ਉਸ ਦੀ ਮੂਲੀ।
ਉਹਨੂੰ ਦੋ ਅੰਗਰੇਜ਼ੀ ਮਾਰਦਾ ਈ।
ਮੂਲੀ ਖਾਣੀ ਏ ਉਹ।
ਉਧਰ ਉਧਰ ਭਈਆ ਚੱਲਣ ਦਾ ਬੋਲ ਕੰਮ ਸੇਵਾ ਦੇ ਰਿਪੋਰਟਾਂ ਓਕੇ।
ਓਕੇ ਹੋ ਗਿਆ। ਹੋਰ ਸੁਣਾਓ ਯਾਰ।
ਹੂੰ
ਇਹ ਕਰ ਮਰੋੜ ਦੇ ਚਾਈਨਾ ਮੁੱਛ ਹੈਗੀ ਤੇ ਭਾਵੇਂ ਨਹੀਂ।
ਆ
ਓਕੇ, ਜਾਓ ਤੁਸੀਂ ਤੇ ਵਿਹਲੇ ਜੇ। ਵਧੀਆ ਵਧੀਆ।
ਠੀਕ।
ਆਪਾਂ ਇਸ ਟਾਈਮ ਆ ਗਏ ਹਾਂ ਰਾਮਟਲੀ ਸਾਹਿਬ। ਵਾਹਿਗੁਰੂ। ਆਪਾਂ ਨੂੰ ਵੱਜ ਗਏ ਆ ਸੱਤ ਕੁ ਵੱਜ ਹੀ ਗਏ ਆ, ਸਵੇਰ ਦੇ ਲੱਗੇ ਆ ਗਰਾਈ ਤੇ। ਹਾਂਜੀ ਵੀਰ ਜੀ, ਅੱਜ ਆਪਾਂ ਹੁਣ ਘਰੇ ਜਾ ਰਹੇ ਆ। ਵਲੌਗ ਚ ਆਪਾਂ ਤੁਹਾਨੂੰ ਪਤਾ ਜੋ ਜੋ ਕੀਤੇ ਆ।
ਰਾਮਟਾਲੀ ਸਾਹਿਬ ਤੋਂ ਜਾ ਰਹੇ ਆ, ਮਗਰ ਆਵਾਜ਼ ਆਉਂਦੀ ਆ ਤੇ ਅੱਧੀ ਰਾਤ ਹੋ ਗਈ ਆ ਗਰਾਈ ਕਰਕੇ, ਤੇ ਵਾਹਵਾ ਚਿਰ ਬਾਅਦ ਘਰਾਂ ਨੂੰ ਪਰਤ ਰਹੇ ਆ। ਹੁਣ ਪਤਾ ਨਹੀਂ ਘਰ ਦੇ ਵੀ ਪਛਾਣਦੇ ਕਿ ਨਹੀਂ ਗਿਆ ਨੂੰ, ਕਿਉਂਕਿ ਘਟਾ ਘੁਟਾ ਵਾਹਵਾ ਚੜਿਆ ਏ।
ਤੇ ਮੇਰੀ ਜੈਕਟ ਵੇਖੋ, ਇਹ ਜੈਕਟ ਵੇਖੋ, ਬਹੁਤ ਸੁੰਦਰ ਲੱਗ ਰਹੀ ਹੈ।
ਇਦਾਂ ਹੀ ਜੋ ਮੰਗਵੀਂ ਪਾਈ ਹੋਵੇ ਸੋਹਣੀ ਲੱਗਦੀ ਹੁੰਦੀ।
ਹਾਂਜੀ।
ਤੇ ਇਹ ਲੱਪਰਪ੍ਰੀਤ ਹੱਸ ਰਿਹਾ ਝੂਠਾ ਹੀ।
ਹੁਣ ਜਾ ਕੇ ਪਹਿਲੋਂ ਨਹਾ ਧੋ ਕੇ ਪ੍ਰਸ਼ਾਦਾ ਪਾਣੀ ਛਕਾਂਗੇ ਤੇ ਕਈਆਂ ਨੇ ਉਦਾਂ ਹੀ ਵੜਨ ਦੀ ਕਿਰਪਾਲਤਾ ਕਰਨੀ ਕਿਉਂਕਿ ਠੰਡ ਬਹੁਤ ਹੋ ਚੁੱਕੀ ਹੈ।
ਬਾਬਾ ਛੁਰਲੀ ਬੜੀ ਤੇਜ਼ ਜਾ ਰਿਹਾ ਹੈ।
ਇਹ ਤੇ ਗੱਲ ਫਿਰ ਹੈਗੀ ਤੁਹਾਡੀ ਵੀਰ ਜੀ।
ਹਾਰੀ ਸਾਰੀ ਦੇ ਵੱਸ ਦੀ ਗੱਲ ਨਹੀਂ ਨਹਾਉਣਾ।
ਤੇ ਕਾਲੂ ਦੰਦ ਬੜੇ ਕੱਢਦਾ ਭੋੜੇ ਵਰਗੇ, ਕੋਈ ਆਪਣਾ ਲੈਕਚਰ ਦਵੇ ਹੋਗਾ।
ਕਈਆਂ ਨਹੀਂ।
ਓਕੇ, ਫਿਰ ਆਪਾਂ ਤੁਹਾਨੂੰ ਮਿਲਦੇ ਆ ਸਵੇਰ ਦੇ ਵਲੌਗ 'ਚ ਤੇ ਅੱਜ ਦਾ ਵਲੌਗ ਵੇਖ ਕੇ ਖੁਸ਼ ਹੋਵੋ ਤੇ ਜ਼ਿੰਦਗੀ 'ਚ ਖੁਸ਼ ਰਹੋ। ਦਸ ਗਿੱਲਾ ਇਹਨਾਂ ਨੂੰ।
ਹਾਂਜੀ।
ਬਸ।
ਓਕੇ ਆ।
ਫਤਿਹ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਇਹਨੂੰ ਨਹੀਂ ਪਤਾ ਫਤਿਹ ਬਣਾਉਣਾ।
ਓਕੇ ਬਾਏ, ਟਾਟਾ ਟਾਟਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।